ਮੈਂ ਜਦੋਂ ਵੀ ਮੈਂ ਧਰਮ ਅਸਥਾਨ ਕੋਲ ਲੰਘਦਾ ਹਾਂ, ਜਦੋਂ ਵੀ ਮੈਂ ਕਿਸੇ ਧਰਮ ਅਸਥਾਨ ਕੋਲ ਲੰਘਦਾ ਹਾਂ, ਤਾਂ ਮੇਰਾ ਸਿਰ ਸ਼ਰਧਾ ਨਾਲ ਝੁਕ ਜਾਂਦਾ ਹੈ। ਮੇਰਾ ਸਿਰ ਸ਼ਰਧਾ ਨਾਲ ਝੁਕ ਜਾਂਦਾ ਹੈ, ਸ਼ਰਧਾ ਨਾਲ ਨਹੀਂ, ਸ਼ਰਮ ਨਾਲ। ਮੇਰਾ ਸਿਰ ਝੁਕ ਜਾਂਦਾ ਹੈ, ਸ਼ਰਧਾ ਨਾਲ ਨਹੀਂ, ਸ਼ਰਮ ਨਾਲ। ਸੋ ਕਈ ਵਾਰੀ ਬੜਾ ਦੁੱਖ ਹੁੰਦਾ ਹੈ ਦੇਖ ਕੇ ਵੀ ਆਪਾਂ ਧਰਮ ਦੇ ਨਾਂ 'ਤੇ, ਆਪਣੀ ਵਿਚਾਰਧਾਰਾ ਦੇ ਨਾਂ 'ਤੇ ਜਿਹੜੀ ਸਾਡੇ ਮਨ 'ਚ ਕੱਟੜਤਾ ਆ ਰਹੀ ਆ, ਉਹਦੇ ਪ੍ਰਤੀ ਉਹ ਸਮਾਜ ਦੇ ਵਾਸਤੇ ਕਿੰਨੀ ਘਾਤਕ ਆ। ਜਿਸ ਤਰ੍ਹਾਂ ਬੱਚਾ ਬਚਪਨ ਤੋਂ ਹੀ ਆਪਣੀਆਂ ਮਾਂ ਬਾਪ ਨੂੰ ਪਛਾਣਦਾ ਅਤੇ ਆਪਣੇ ਰਿਸ਼ਤੇਦਾਰਾਂ ਨੂੰ ਪਛਾਣਦਾ, ਅਤੇ ਮੈਂ ਆਪਣੀ ਕਿਤਾਬਾਂ ਨੂੰ ਪਛਾਣਨਾ ਸ਼ੁਰੂ ਕਰਤਾ ਸੀ। ਇੱਕ ਹੈਰਾਨੀ ਦੀ ਗੱਲ ਕਹਿ ਲਓ ਜਾਂ ਸਾਹਿਤ ਨਾਲ ਪਿਆਰ ਮੇਰਾ ਬਚਪਨ ਤੋਂ ਹੀ ਆ, ਪਹਿਲੀ ਕਲਾਸ ਤੋਂ ਹੀ। ਜੇ ਮੈਂ ਇਹਨੂੰ ਇਸ ਚੀਜ਼ ਨੂੰ ਨਾਪਣਾ ਚਾਹਵਾਂ, ਮਾਪਣਾ ਚਾਹਵਾਂ, ਤਾਂ ਮੈਨੂੰ ਐਵੇਂ ਲੱਗਦਾ ਨਾਸਤਿਕ ਦੇ ਭਾਵ ਆ ਸਿਰਫ ਇਹੀ ਨਹੀਂ ਹੈ ਵੀ ਤੁਸੀਂ ਈਸ਼ਵਰ ਨੂੰ ਨਹੀਂ ਮੰਨਦੇ। ਨਾਸਤਿਕ ਦੇ ਭਾਵ ਜਿਹੜੇ ਵੱਡੇ ਭਾਵ ਉਹ ਇਹ ਹੈ, ਮੈਂ ਕਿਸੇ ਧਰਮ ਕਰਮ ਦੀਆਂ ਜਿਹੜੀਆਂ ਰਹੁ ਰੀਤਾਂ ਦੇ ਵਿੱਚ ਅੰਧ ਵਿਸ਼ਵਾਸ ਆ, ਜਿਹਨਾਂ ਨੂੰ ਅਸੀਂ ਪਰੰਪਰਾਵਾਂ ਕਹਿੰਦੇ ਆ, ਮੈਂ ਉਹਨਾਂ ਤੋਂ ਸਾਫ਼ ਉਹਨੂੰ ਮੁੱਕਰਦਾ। ਆਜ ਕਾ ਇਕਲਵਿਆ, ਇਹ ਜਿਹੜੀ ਮੇਰੀ ਕਵਿਤਾ ਸੀ, ਇਹ ਜਿਹੜੀ ਸਾਡੀ ਪੁਰਾਣਕ ਕਹਾਣੀਆਂ, ਪੁਰਾਣਕ ਮਹਾਭਾਰਤ ਦੇ ਵਿੱਚੋਂ ਲਈ ਗਈ ਸੀ ਵੀ ਇਕਲਵਿਆ ਨਾਂ ਦੇ ਲੜਕੇ ਦਾ ਦਰੋਣਾਚਾਰਿਆ ਨੇ ਇਸ ਕਰਕੇ ਅੰਗੂਠਾ ਕਟਵਾ ਲਿਆ ਸੀ ਵੀ ਉਹ ਭੀਲਾਂ ਦਾ ਲੜਕਾ, ਆਦੀਵਾਸੀ ਦਾ ਲੜਕਾ ਗਾਹਾਂ ਵੱਧ ਨਾ ਸਕੇ। ਉਹਨੂੰ ਉਹਦਾ ਅੰਗੂਠਾ ਜਿਹੜਾ ਸੀ, ਜਿਸ ਅੰਗੂਠੇ ਨਾਲ ਉਹ ਚਿੱਲਾ ਖਿੱਚਦਾ ਧੁਨਸ ਦਾ, ਉਹ ਚਿੱਲ ਉਸ ਅੰਗੂਠੇ ਨੂੰ ਕਟਵਾ ਲਿਆ ਸੀ। ਔਰ ਮੈਂ ਇਸ ਕਵਿਤਾ ਦੇ ਵਿੱਚ ਇਹ ਗੱਲ ਸ਼ਾਮਲ ਕੀਤੀ ਆ ਕਿ ਜੇ ਅੱਜ ਅੱਜ ਮੈਂ ਇਕਲਵਿਆ, ਜੇ ਅੱਜ ਕੋਈ ਦਰੋਣਾਚਾਰਿਆ ਮੇਰੇ ਕੋਲੋਂ ਅੰਗੂਠਾ ਮੰਗਦਾ ਤਾਂ ਮੈਂ ਅੰਗੂਠਾ ਕਟਾਵਾਂ ਨਹੀਂ, ਮੈਂ ਸਿਰਫ ਦਿਖਾਵਾਂਗਾ।
ਕਿਹਾ ਜਾਂਦਾ ਹੈ ਕਿ ਸੋਚ ਕਦੀ ਹਾਲਾਤਾਂ ਦੀ ਮੁਹਤਾਜ ਨਹੀਂ ਹੁੰਦੀ ਅਤੇ ਜੇਕਰ ਇਨਸਾਨ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੋਵੇ ਤਾਂ ਉਹ ਜਿਹੜੇ ਮਰਜ਼ੀ ਹਾਲਾਤਾਂ ਦੇ ਵਿੱਚ ਹੋਵੇ, ਉਹ ਕਰ ਗੁਜ਼ਰਦਾ ਹੈ। ਸੋ ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੇ ਇਨਸਾਨ ਨਾਲ ਕਰਾਉਣ ਜਾ ਰਹੇ ਹਾਂ। ਦਵਾਰਕਾ ਭਾਰਤੀ ਉਹਨਾਂ ਦਾ ਨਾਮ ਹੈ ਅਤੇ ਛਿਹੱਤਰ ਸਾਲ ਉਮਰ ਦੀ ਉਹਨਾਂ ਦੀ ਉਮਰ ਹੈ। ਛਿਹੱਤਰ ਸਾਲ ਦੀ ਉਮਰ ਦੇ ਵਿੱਚ ਚੌਦਾਂ ਤੋਂ ਪੰਦਰਾਂ ਕਿਤਾਬਾਂ ਲਿਖ ਚੁੱਕੇ ਹਨ। ਕਿੱਤਾ ਕਰਦੇ ਹਨ ਮੋਚੀ ਦਾ, ਜੁੱਤੀਆਂ ਬਣਾਉਂਦੇ ਹਨ। ਹਾਲਾਤਾਂ ਦੇ ਚਲਦੇ ਇਹ ਕਿੱਤਾ, ਪਿਤਾ ਜੀ ਦਾ ਕਿੱਤਾ ਉਹਨਾਂ ਨੇ ਅਪਣਾਇਆ ਅਤੇ ਉਹਨਾਂ ਨਾਲ ਗੱਲ ਕਰਾਂਗੇ ਕਿ ਕੀ ਸੋਚ ਰੱਖਦੇ ਹਨ ਜਿਹੜਾ ਕਿ ਨਾਲ ਨਾਲ ਕਿਤਾਬਾਂ ਰਾਹੀਂ ਲੋਕਾਂ ਨੂੰ ਆਪਣਾ ਗਿਆਨ ਵੰਡ ਰਹੇ ਹਨ। ਦਵਾਰਕਾ ਜੀ, ਪਹਿਲਾਂ ਤਾਂ PTC News ਤੇ ਤੁਹਾਡਾ welcome ਆ, ਸਵਾਗਤ ਹੈ। ਦੂਸਰਾ, ਇੱਕ ਸੋਚ ਜਾਣਨਾ ਚਾਹੁੰਦੇ ਹਾਂ ਕਿ ਇਹ ਜਿਹੜੀ ਪੜ੍ਹਾਈ ਦੀ ਲਗਨ ਸੀ, ਇਹ ਕਦੋਂ ਤੋਂ ਸੀ, ਕਿਵੇਂ ਦੇ ਹਾਲਾਤ ਸੀ ਬਚਪਨ 'ਚ?
ਜੀ ਹਾਂ, ਇਸ ਤਰ੍ਹਾਂ ਹੈ ਜੀ ਵੀ ਜਿਸ ਤਰ੍ਹਾਂ ਬੱਚਾ ਬਚਪਨ ਤੋਂ ਹੀ ਆਪਣੀਆਂ ਮਾਂ ਬਾਪ ਨੂੰ ਪਛਾਣਦਾ ਅਤੇ ਆਪਣੇ ਰਿਸ਼ਤੇਦਾਰਾਂ ਨੂੰ ਪਛਾਣਦਾ, ਅਤੇ ਮੈਂ ਆਪਣੀ ਕਿਤਾਬਾਂ ਨੂੰ ਪਛਾਣਨਾ ਸ਼ੁਰੂ ਕਰਤਾ ਸੀ। ਇਸ ਨੂੰ ਤੁਸੀਂ ਬੇਸ਼ੱਕ ਇੱਕ ਹੈਰਾਨੀ ਦੀ ਗੱਲ ਕਹਿ ਲਓ ਜਾਂ ਸਾਹਿਤ ਨਾਲ ਪਿਆਰ ਮੇਰਾ ਬਚਪਨ ਤੋਂ ਹੀ ਆ, ਪਹਿਲੀ ਕਲਾਸ ਤੋਂ ਹੀ। ਔਰ ਮੈਂ ਖੁਦ ਕਈ ਵਾਰ ਹੈਰਾਨ ਹੁੰਦਾ ਵੀ ਆਮ ਤੌਰ 'ਤੇ ਜਿਹੜੇ ਸਾਡੇ ਨਾਲ ਬੱਚੇ ਪੜ੍ਹਦੇ ਰਹੇ ਆ ਜਾਂ ਲੜਕੇ ਪੜ੍ਹਦੇ ਰਹੇ ਆ, ਉਹਨਾਂ ਵਿੱਚ ਲਗਭਗ ਕਿਸੇ ਵਿੱਚ ਵੀ ਇਸ ਤਰ੍ਹਾਂ ਦੀ ਰੁਚੀ ਨਹੀਂ ਸੀ ਵੀ ਜਿਹੜਾ ਉਹ ਆਪਣੇ ਸਿਲੇਬਸ ਦੀ ਕਿਤਾਬ ਤੋਂ ਇਲਾਵਾ ਵੀ ਕੁਛ ਕਿਤਾਬਾਂ ਪੜ੍ਹਦੇ ਹੋਣਗੇ। ਪਰ ਮੇਰੀ ਰੁਚੀ ਜਿਹੜੀ ਅਲੱਗ ਸੀ, ਬਹੁਤ ਅਲੱਗ ਸੀ। ਔਰ ਮੈਂ ਤੁਸੀਂ ਹੈਰਾਨ ਹੋਵੋਗੇ ਕਿ ਮੈਂ ਜਦੋਂ ਆਪਣੀ ਸਿਲੇਬਸ ਦੀ ਕਿਤਾਬ ਪੜ੍ਹਦਾ ਸੀ ਅਤੇ ਉਸ ਪੁਸਤਕ ਤੋਂ ਬਾਅਦ ਮੈਂ ਪੜ੍ਹ ਕੇ ਜਦ ਤੱਕ ਮੈਂ ਇੱਕ ਅੱਧੀ ਕਹਾਣੀ ਲਿਟਰੇਚਰ ਦੀ, ਉਹਨਾਂ ਦਿਨਾਂ ਵਿੱਚ ਚੰਦਾ ਮਾਮਾ ਹਿੰਦੀ ਦੇ, ਆਹ ਰਾਜਾ ਭਈਆ ਵਗੈਰਾ ਹੋਰ ਮੈਗਜ਼ੀਨ ਸੀ ਬੱਚਿਆਂ ਵਾਸਤੇ, ਅਤੇ ਉਹ ਮੇਰੇ ਕੋਲ ਪਏ ਰਹਿੰਦੇ ਸੀਗੇ ਪੁਰਾਣੇ, ਔਰ ਉਹ ਮੈਂ ਉਹ ਪੜ੍ਹ ਕੇ ਜਦ ਤੱਕ ਨਹੀਂ ਸੌਂਦਾ ਸੀ ਤਾਂ ਮੈਂ ਨੀਂਦ ਨਹੀਂ ਸੀ ਆਉਂਦੀ। ਸੋ ਇਹ ਇੰਨੀ ਕੁ ਦੀਵਾਨਗੀ ਸੀ।
ਦਵਾਰਕਾ ਜੀ, ਛਿਹੱਤਰ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਉਦੋਂ ਦੇ ਹਾਲਾਤ ਕੀ ਪੜ੍ਹਾਈ ਦੇ, ਮਤਲਬ ਘਰ ਘਰ ਦੇ ਹਾਲਾਤ ਕਿਵੇਂ ਦੇ ਸੀ ਜਾਂ ਕਿਤਾਬਾਂ ਖੱਲੀਆਂ ਮਿਲ ਜਾਂਦੀਆਂ ਸੀ?
ਉਹ ਨਹੀਂ, ਬੜਾ ਮੁਸ਼ਕਲ ਸੀਗਾ ਜੀ। ਜਿੱਥੇ ਤੱਕ ਅਸੀਂ ਆਪਣੀ ਮੈਂ ਆਪਣੀ ਜੇ ਆਪਣੇ ਆਪਣੀ ਗੱਲ ਕਰਾਂ ਜਾਂ ਆਪਣੇ ਸਮਾਜ ਦੀ ਜਾਂ ਆਪਣੀ ਕਮਿਊਨਿਟੀ ਦੀ ਗੱਲ ਕਰਾਂ ਤਾਂ ਬਹੁਤ ਮੁਸ਼ਕਲ ਸੀ। ਔਰ ਸਾਡੇ ਸੌ ਦੇ ਵਿੱਚੋਂ ਭਾਵੇਂ ਪੰਜ ਸੱਤ ਬੱਚੇ ਜਿਹੜੇ ਪੜ੍ਹਨ ਗਾਹਾਂ ਆਉਂਦੇ ਹੁੰਦੇ ਸੀਗੇ, ਪੜ੍ਹਨ ਦੀ ਕੋਈ ਰੁਚੀ ਨਹੀਂ ਸੀ, ਨਾ ਸਰਕਮਸਟੈਂਸਸ ਸੀਗੇ ਇੱਦਾਂ ਦੇ। ਇਸ ਕਰਕੇ ਬਹੁਤ ਫਰਕ ਪੈ ਗਿਆ ਹੁਣ ਤਾਂ, ਔਰ ਅੱਜ ਦਾ ਔਰ ਉਸ ਵੇਲੇ ਦਾ ਜਾਂ ਸੱਠ ਸਾਲ ਪਹਿਲਾਂ ਦੀ ਗੱਲ ਕਰਦੇ ਹਾਂ ਤਾਂ ਬਹੁਤ ਬਹੁਤ ਹੀ ਅੰਤਰ ਆ ਗਿਆ ਹਰ ਚੀਜ਼ ਦਾ।
ਦਵਾਰਕਾ ਜੀ, ਕਿੰਨੀ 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 ਪੜ੍ਹਾਈ ਕੀਤੀ?
ਆਹ ਮੇਰਾ ਹਾਇਰ ਸੈਕੰਡਰੀ ਹੈ ਜੀ। ਹਾਂ, ਹਾਇਰ ਸੈਕੰਡਰੀ।
ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਮੈਂ ਜੋਬ ਕੀਤੀ ਹੈ ਜੀ ਬਿਜਲੀ ਬੋਰਡ 'ਚ, ਔਰ ਬਿਜਲੀ ਬੋਰਡ ਥੋੜ੍ਹਾ ਚਿਰ ਮੈਂ ਐਜ ਏ ਵਰਕ ਚਾਰਜ ਰਿਹਾ ਉੱਥੇ। ਉਸ ਤੋਂ ਬਾਅਦ ਫਿਰ ਮੈਂ ਚਲਾ ਗਿਆ ਸੁੰਦਰ ਨਗਰ ਸੈਂਟਰ ਹਿਮਾਚਲ ਪ੍ਰਦੇਸ਼, ਉੱਥੇ ਮੈਂ ਉੱਥੇ ਵੀ ਜੋਬ ਕੀਤੀ ਹੈ ਸੈਂਟਰ ਗੌਰਮੈਂਟ ਦੀ ਐਜ ਏ ਇਲੈਕਟ੍ਰੀਸ਼ਨ। ਮੈਂ ਉੱਥੇ ਸੱਤ ਅੱਠ ਸਾਲ ਮੈਂ ਉੱਥੋਂ ਰਿਹਾ ਜੋਬ ਕਰਦਾ।
ਸੋ ਹਾਲਾਤਾਂ ਦੇ ਚੱਲਦੇ ਕਹਿ ਸਕਦੇ ਹਾਂ ਵੀ ਹਾਲਾਤਾਂ ਦੇ ਚੱਲਦੇ ਪਿਤਾ ਜਿਹੜਾ ਪਿਤਾ ਪੁਰਖੀ ਕਿੱਤਾ ਸੀ ਉਹਨੂੰ ਅਪਣਾਇਆ।
ਹਾਂ ਹਾਂ ਬਿਲਕੁਲ ਬਿਲਕੁਲ ਜੀ ਹਾਂ, ਬਿਲਕੁਲ।
ਅੱਗੇ ਇਹ ਲਿਖਣ ਦੀ ਸੋਚ ਕਿਵੇਂ ਆਈ? ਆਪਣੀਆਂ ਜਿਹੜੀਆਂ ਤੁਸੀਂ ਆਪਣੀ ਸੋਚ ਲੋਕਾਂ ਤੱਕ ਕਦੋਂ ਵੰਡਣੀ ਸ਼ੁਰੂ ਕੀਤੀ?
ਇਸ ਤਰ੍ਹਾਂ ਜੀ, ਮੈਂ ਜੇ ਮੈਂ ਇਹਨੂੰ ਇਸ ਚੀਜ਼ ਨੂੰ ਨਾਪਣਾ ਚਾਹਵਾਂ, ਮਾਪਣਾ ਚਾਹਵਾਂ, ਤਾਂ ਮੈਨੂੰ ਐਵੇਂ ਲੱਗਦਾ ਵੀ ਮੈਂ ਦੁਨੀਆ ਦਾ ਹਰ ਤਰ੍ਹਾਂ ਦਾ ਲਿਟਰੇਚਰ ਪੜ੍ਹਿਆ, ਅੰਗਰੇਜ਼ੀ ਤੋਂ ਲੈ ਕੇ ਹਿੰਦੀ, ਪੰਜਾਬੀ ਤੋਂ ਜੋ ਅਨੁਵਾਦ ਹੋਇਆ, ਉਰਦੂ 'ਚ ਅਨੁਵਾਦ ਹੋਇਆ ਜਾਂ ਹੋਰ ਭਾਸ਼ਾ ਦੇ ਵਿੱਚ ਅਨੁਵਾਦ ਹੋਇਆ, ਮੈਂ ਹਿੰਦੀ ਪੰਜਾਬੀ 'ਚ ਪੜ੍ਹਿਆ। ਔਰ ਮੈਂ ਜਿਹੜੇ ਮੇਰੇ ਉਹ ਪੜ੍ਹਨ ਤੋਂ ਬਾਅਦ ਜਿਹੜੇ ਮੇਰੇ ਅੰਦਰ ਅਹਿਸਾਸ ਪੈਦਾ ਹੁੰਦੇ ਆ ਅਤੇ ਉਹ ਮੈਨੂੰ ਪ੍ਰੇਰਨਾ ਦਿੰਦੇ ਆ ਭਈ ਤੇਰਾ ਜਿਹੜਾ ਕਰਨ ਦਾ ਕੰਮ ਆ ਉਹ ਇਹੀ ਆ, ਜੋ ਤੂੰ ਦੇਖਿਆ, ਸੁਣਿਆ, ਗਲਤ ਸੁਣਿਆ ਔਰ ਗਲਤ ਦੇਖਿਆ, ਉਹਨੂੰ ਤੁਸੀਂ ਕਿਸ ਤਰ੍ਹਾਂ ਤੁਸੀਂ ਉਹਨੂੰ ਠੀਕ ਕਰੋਗੇ, ਕਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਵੀ ਉਹਨੂੰ ਬਣਾਉਣਾ। ਔਰ ਇਸੇ ਆਧਾਰ ਲੈ ਕੇ ਮੇਰੇ ਮਨ 'ਚ ਸਾਡੇ ਸਮਾਜ ਦੀਆਂ ਕੁਰੀਤੀਆਂ, ਕਾਸਟਿਜ਼ਮ, ਸਾਡੇ ਸਮਾਜ ਦੀਆਂ ਅੰਧ ਵਿਸ਼ਵਾਸ, ਸਾਡੇ ਸਮਾਜ ਦੇ ਧਰਮ ਨੂੰ ਲੈ ਕੇ ਅੰਧ ਵਿਸ਼ਵਾਸ, ਕੱਟੜਤਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਨੂੰ ਪ੍ਰੇਰਨਾ ਦਿੰਦੀਆਂ ਸੀ ਵੀ ਮੈਂ ਕਮ ਸੇ ਕਮ ਇਹਨਾਂ ਦੇ ਪ੍ਰਤੀ ਮੈਂ ਜਿਹੜਾ ਆਪਣਾ ਵਿਰੋਧ ਜ਼ਾਹਰ ਕਰਾਂ, ਆਪਣੀ ਵਿਚਾਰਧਾਰਾ ਦੱਸਾਂ। ਮੈਂ ਵੈਸੇ ਨਿੱਜੀ ਤੌਰ 'ਤੇ ਮੈਂ ਨਾਸਤਿਕ ਹਾਂ। ਨਾਸਤਿਕ ਦੇ ਭਾਵ ਆ ਸਿਰਫ ਇਹੀ ਨਹੀਂ ਹੈ ਵੀ ਤੁਸੀਂ ਈਸ਼ਵਰ ਨੂੰ ਨਹੀਂ ਮੰਨਦੇ। ਨਾਸਤਿਕ ਦੇ ਭਾਵ ਜਿਹੜੇ ਵੱਡੇ ਭਾਵ ਉਹ ਇਹ ਹੈ, ਮੈਂ ਕਿਸੇ ਧਰਮ ਕਰਮ ਦੀਆਂ ਜਿਹੜੀਆਂ ਰਹੁ ਰੀਤਾਂ ਦੇ ਵਿੱਚ ਅੰਧ ਵਿਸ਼ਵਾਸ ਆ, ਜਿਹਨਾਂ ਨੂੰ ਅਸੀਂ ਪਰੰਪਰਾਵਾਂ ਕਹਿੰਦੇ ਆ, ਮੈਂ ਉਹਨਾਂ ਤੋਂ ਸਾਫ਼ ਉਹਨੂੰ ਮੁੱਕਰਦਾ। ਮੈਂ ਉਹਨਾਂ ਦੇ ਪ੍ਰਤੀ ਮੈਂ ਉਹਨਾਂ ਦਾ ਜਿਹੜਾ ਨਜ਼ਰੀਆ ਬਹੁਤ ਆਪਣਾ ਅਲੱਗ ਰੱਖਦਾ। ਮੈਂ ਨਹੀਂ ਚਾਹੁੰਦਾ ਵੀ ਮੈਂ ਕਿਸੇ ਗ੍ਰੰਥ ਮੂਹਰੇ, ਕਿਸੇ ਕਿਤਾਬ ਮੂਹਰੇ ਮੱਥਾ ਟੇਕ ਕੇ ਹੀ ਜ਼ਿੰਦਗੀ ਸਫਲ ਸਮਝਦਾ ਨਾ। ਮੈਂ ਚਾਹੁੰਦਾ ਆਦਮੀ ਦਾ ਰਾਬਤਾ ਆਦਮੀ ਦੇ ਨਾਲ ਬਹੁਤ ਵਧੀਆ ਹੋਣਾ ਚਾਹੀਦਾ। ਅਸੀਂ ਹਿਊਮਨ ਆ, ਆਦਮੀ ਆ, ਔਰ ਸਾਡੀ ਜਿਹੜੀ ਅਪਰੋਚ ਆ ਹਿਊਮਨਿਜ਼ਮ ਦੇ ਪ੍ਰਤੀ ਹੀ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ, ਚਾਹੇ ਆਪਾਂ ਕਿਸੇ ਵੀ ਧਰਮ ਦੇ ਕਿਉਂ ਨਾ ਹੋਈਏ। ਮੈਂ ਜਦੋਂ ਵੀ ਮੈਂ ਧਰਮ ਅਸਥਾਨ ਕੋਲ ਲੰਘਦਾ ਹਾਂ, ਜਦੋਂ ਵੀ ਮੈਂ ਕਿਸੇ ਧਰਮ ਅਸਥਾਨ ਕੋਲ ਲੰਘਦਾ ਹਾਂ, ਤਾਂ ਮੇਰਾ ਸਿਰ ਸ਼ਰਧਾ ਨਾਲ ਝੁਕ ਜਾਂਦਾ ਹੈ। ਮੇਰਾ ਸਿਰ ਸ਼ਰਧਾ ਨਾਲ ਝੁਕ ਜਾਂਦਾ ਹੈ, ਸ਼ਰਧਾ ਨਾਲ ਨਹੀਂ, ਸ਼ਰਮ ਨਾਲ। ਮੇਰਾ ਸਿਰ ਝੁਕ ਜਾਂਦਾ ਹੈ, ਸ਼ਰਧਾ ਨਾਲ ਨਹੀਂ, ਸ਼ਰਮ ਨਾਲ। ਸੋ ਕਈ ਵਾਰੀ ਬੜਾ ਦੁੱਖ ਹੁੰਦਾ ਹੈ ਦੇਖ ਕੇ ਵੀ ਆਪਾਂ ਧਰਮ ਦੇ ਨਾਂ 'ਤੇ, ਆਪਣੀ ਵਿਚਾਰਧਾਰਾ ਦੇ ਨਾਂ 'ਤੇ ਜਿਹੜੀ ਸਾਡੇ ਮਨ 'ਚ ਕੱਟੜਤਾ ਆ ਰਹੀ ਆ, ਉਹਦੇ ਪ੍ਰਤੀ ਉਹ ਸਮਾਜ ਦੇ ਵਾਸਤੇ ਕਿੰਨੀ ਘਾਤਕ ਆ, ਉਹ ਸਮਾਜ ਦੀਆਂ ਕਿੰਨੀਆਂ ਵੰਡੀਆਂ ਪਾ ਰਹੀਆਂ। ਉਹਦੇ ਜੇ ਉਹਦੇ ਬਦਲੇ ਆਪਾਂ ਜਿਹੜੇ ਸਾਡੇ ਸਮਾਜ ਦੇ ਵਿੱਚ ਕਾਸਟਿਜ਼ਮ ਆ, ਜਾਤ ਪਾਤ ਆ, ਊਚ ਨੀਚ ਆ, ਔਰ ਕੰਮ ਨੂੰ ਲੈ ਕੇ, ਖਾਸ ਕਰਕੇ ਕੰਮ ਕਿੱਤੇ ਨੂੰ ਲੈ ਕੇ ਜਿਹੜਾ ਸਾਡੇ ਮਨ 'ਚ ਵਿਚਾਰਧਾਰਾ ਬਣੀ ਹੋਆ, ਔਰ ਹੈਰਾਨੀ ਇਸ ਗੱਲ ਦੀ ਹੋਣੀ ਚਾਹੀਦੀ ਆ ਕਿ ਸਾਡੇ ਸਮਾਜ 'ਚ ਜਿਹੜਾ ਕੋਈ ਛੋਟਾ ਕੰਮ ਕਰਦਾ, ਚਾਹੇ ਜੁੱਤੀਆਂ ਬਣਾਉਂਦਾ, ਚਾਹੇ ਉਹ ਤਰਖਾਣਾ ਕੰਮ ਕਰਦਾ, ਚਾਹੇ ਉਹ ਦਰਜੀ ਦਾ ਕੰਮ ਕਰਦਾ, ਚਾਹੇ ਲੁਹਾਰ ਦਾ ਕੰਮ ਕਰਦਾ, ਸਾਡੇ ਮਨ ਵਿੱਚ ਉਹਦੇ ਪ੍ਰਤੀ ਉਹ ਸਟੇਟਸ ਨਹੀਂ ਹੁੰਦਾ ਜਿਹੜਾ ਸਟੇਟਸ ਇੱਕ ਖਾਲੀ ਬੰਦੇ ਕੋਲ ਆ, ਵਿਹਲੇ ਬੰਦੇ ਕੋਲ ਆ, ਕੁਰਸੀ 'ਤੇ ਬੈਠਣ ਵਾਲੇ ਬੰਦੇ ਕੋਲ ਆ। ਔਰ ਇਹਦੇ ਖਿਲਾਫ, ਇਹਦੇ ਉਲਟ ਜਦੋਂ ਅਸੀਂ ਯੂਰਪ ਦੀ ਕਲਚਰ ਦੇਖਦੇ ਹਾਂ, ਉਹਦੇ ਵਿੱਚ ਹਰ ਬੰਦੇ ਦਾ ਉਨਾ ਹੀ ਮਾਣ ਆ, ਉਨਾ ਹੀ ਮਾਣ ਇੱਕ ਥੱਲੇ ਬੈਠਣ ਵਾਲੇ ਦਾ, ਉਨਾ ਹੀ ਮਾਣ ਉੱਪਰ ਉੱਪਰ ਜਹਾਜ਼ 'ਤੇ ਬੈਠਣ ਵਾਲੇ ਦਾ। ਹਰੇਕ ਕੋਲ ਆਪਣੀ ਜਿਹੜੀ ਉਹਦੀ ਸਟੇਟਸ ਹੈ ਸੋਸ਼ਲ, ਉਹ ਬਿਲਕੁਲ ਬਰਕਰਾਰ ਆ, ਕੰਮ ਨਾਲ ਕੋਈ ਜੁੜਦਾ ਨਹੀਂ ਹੈ। ਔਰ ਜੇ ਤੁਸੀਂ ਇਹਨੂੰ, ਜੇ ਆਪਾਂ ਥੋੜ੍ਹੀ ਜਿਹੀ ਗੱਲ ਹੋਰ ਇਹਨੂੰ ਗਹਿਰਾਈ ਨਾਲ ਲੈ ਕੇ ਜਾਈਏ ਤਾਂ ਸਾਨੂੰ ਇਹ ਸੋਚ ਕੇ ਸ਼ਰਮ ਆਉਣੀ ਚਾਹੀਦੀ ਆ ਵੀ ਇਹ ਵਿਚਾਰਧਾਰਾ ਕਿੱਥੋਂ ਆਈ ਹੈ, ਇਹ ਜਿਹੜੇ ਵਿਚਾਰ ਕਿੱਥੋਂ ਆਏ ਆ। ਇਹ ਸਾਡੀ ਜਿਹੜੀ ਪੁਰਾਣੀ ਕਲਚਰ, ਜਿਹਦੇ ਪ੍ਰਤੀ ਮੈਂ ਆਪਣਾ ਰਵੱਈਆ ਬਹੁਤ ਕੱਟੜ ਰੱਖਦਾ, ਉਹਦੇ ਵਿੱਚ ਆਉਂਦੇ ਆ। ਅਸੀਂ ਕਿਉਂ ਨਹੀਂ ਦੂਰ ਕਰਦੇ ਉਹਨੂੰ? ਅਸੀਂ ਕਿਉਂ ਉਹਨਾਂ ਰੂਹ ਰੀਤਾਂ ਨੂੰ ਦੁਬਾਰਾ ਫਿਰ ਮੰਨੀ ਜਾਂਦੇ ਵੀ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਸਾਡੇ ਵਿਤਕਰਾ ਕਰ ਰਹੀਆਂ, ਸਾਡੇ ਸਮਾਜ ਦੇ ਵਿਚਾਰਧਾਰਾ ਗੰਧਲਾ ਕਰ ਰਹੀਆਂ ਔਰ ਹਿਊਮਨਿਜ਼ਮ ਨੂੰ ਨੁਕਸਾਨ ਪਹੁੰਚਾ ਰਹੀਆਂ। ਹਾਂਜੀ
ਜਿਹੜੀਆਂ ਇਹਦੀਆਂ ਜਿਹੜੀਆਂ ਚੌਦਾਂ ਪੰਦਰਾਂ ਪੁਸਤਕਾਂ ਤੁਸੀਂ ਲਿਖੀਆਂ, ਉਹਨਾਂ ਵਿੱਚੋਂ ਕੁਛ ਜਿਹੜੀਆਂ ਕਿ ਬਹੁਤ ਜ਼ਿਆਦਾ ਮੰਨੀਆਂ ਜਾ ਰਹੀਆਂ ਜਾਂ ਕਿਤੇ ਯੂਜ਼ ਕੀਤੀਆਂ ਜਾ ਰਹੀਆਂ, ਉਹਨਾਂ ਬਾਰੇ ਦੱਸੋ।
ਹਾਂ, ਉਹਨਾਂ ਵਿੱਚੋਂ ਸਾਰੀਆਂ ਕੋ ਲਿਟਰੇਚਰ ਨਾਲ ਜੁੜੀਆਂ, ਸਾਰੀਆਂ ਕੁਛ ਅਨੁਵਾਦਿਤ ਆ ਜਿਹੜੀਆਂ ਅੱਛੇ ਅੱਛੇ। ਜਿਸ ਤਰ੍ਹਾਂ ਮੈਂ ਬਹੁਤ ਦੇਰ ਪਹਿਲਾਂ ਸਾਡੇ ਇੱਕ ਮਿੱਤਰ ਲੇਖਕ ਸੀ, ਉਹਨਾਂ ਦਾ ਨਾਮ ਓਮ ਪ੍ਰਕਾਸ਼ ਵਾਲਮੀਕੀ, ਉਹਨਾਂ ਦੀ ਇੱਕ ਆਤਮ ਕਥਾ ਸੀ ਜੂਠਨ ਹਿੰਦੀ ਦੇ ਵਿੱਚ, ਉਹਦਾ ਮੈਂ ਪੰਜਾਬੀ ਅਨੁਵਾਦ ਕੀਤਾ, ਪਈ ਹੋਣੀ ਆ। ਔਰ ਉਹ ਕਾਫੀ ਪੁਸਤਕ ਆ, ਉਹ ਘੱਟੋ ਘੱਟ ਵੀ ਉਹਦੇ ਚਾਰ ਪੰਜ ਐਡੀਸ਼ਨ ਅੱਜ ਤੱਕ ਉਹ ਉਹਦੇ ਵਿਕ ਚੁੱਕੇ ਆ ਉਸ ਉਸ ਪੁਸਤਕ ਦੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਲਾਸਾਨੀ ਪੁਸਤਕਾਂ ਜਿਹਨਾਂ ਨੂੰ ਕਹਿੰਦੇ ਸੀ, ਬਹੁਤ ਮਸ਼ਹੂਰ ਪੁਸਤਕਾਂ ਔਰ ਹਿਊਮਨਿਜ਼ਮ ਨੂੰ ਪੱਕਾ ਕਰਨ ਵਾਲੀਆਂ, ਉਹਨਾਂ ਦਾ ਮੈਂ ਅਨੁਵਾਦ ਕੀਤਾ ਔਰ ਉਹਨਾਂ ਦੇ ਉੱਪਰ ਕੰਮ ਕੀਤਾ।
ਕਵਿਤਾ ਵੀ ਬਹੁਤ ਜ਼ਿਆਦਾ ਚਰਚਿਤ ਹੈ, ਉਹ ਕਿਹੜੀ ਹੈ ਦੱਸੂਗੇ ਔਰ ਕਿੱਥੇ?
ਹਾਂਜੀ ਹਾਂਜੀ, ਉਹ ਜਿਹੜੀ ਮੇਰੀ ਕਵਿਤਾ ਜੀ ਉਹ ਹਿੰਦੀ ਦੇ ਵਿੱਚ ਲਿਖੀ ਸੀ ਮੈਂ, ਉਹ ਉਹਦਾ ਜਿਹੜਾ ਨਾਂ ਸੀ ਉਹ ਉਹ ਇਸ ਤਰ੍ਹਾਂ ਸੀ ਭਈ ਆਜ ਕਾ ਇਕਲਵਿਆ।
ਇੰਦਰਾ
ਇਹ ਜਿਹੜੀ ਮੇਰੀ ਕਵਿਤਾ ਸੀ, ਇਹ ਜਿਹੜੀ ਸਾਡੀ ਪੁਰਾਣਿਕ ਕਹਾਣੀਆਂ, ਪੁਰਾਣਿਕ ਮਹਾਭਾਰਤ ਦੇ ਵਿੱਚੋਂ ਲਈ ਗਈ ਸੀ ਵੀ ਇਕਲਵਿਆ ਨਾਂ ਦੇ ਲੜਕੇ ਦਾ ਦਰੋਣਾਚਾਰਿਆ ਨੇ ਇਸ ਕਰਕੇ ਅੰਗੂਠਾ ਕਟਵਾ ਲਿਆ ਸੀ ਵੀ ਉਹ ਭੀਲਾਂ ਦਾ ਲੜਕਾ, ਆਦੀਵਾਸੀ ਦਾ ਲੜਕਾ ਗਾਹਾਂ ਵੱਧ ਨਾ ਸਕੇ। ਉਹਨੂੰ ਉਹਦਾ ਅੰਗੂਠਾ ਜਿਹੜਾ ਸੀ, ਜਿਸ ਅੰਗੂਠੇ ਨਾਲ ਉਹ ਚਿੱਲਾ ਖਿੱਚਦਾ ਧੁਨਸ ਦਾ, ਉਹ ਚਿੱਲ ਉਸ ਅੰਗੂਠੇ ਨੂੰ ਕਟਵਾ ਲਿਆ ਸੀ। ਔਰ ਮੈਂ ਇਸ ਕਵਿਤਾ ਦੇ ਵਿੱਚ ਇਹ ਗੱਲ ਸ਼ਾਮਲ ਕੀਤੀ ਆ ਕਿ ਜੇ ਅੱਜ ਅੱਜ ਮੈਂ ਇਕਲਵਿਆ, ਜੇ ਅੱਜ ਕੋਈ ਦਰੋਣਾਚਾਰਿਆ ਮੇਰੇ ਕੋਲੋਂ ਅੰਗੂਠਾ ਮੰਗਦਾ ਤਾਂ ਮੈਂ ਅੰਗੂਠਾ ਕਟਾਵਾਂ ਨਹੀਂ, ਮੈਂ ਸਿਰਫ ਦਿਖਾਵਾਂਗਾ। ਹਾਂਜੀ, ਸੋ ਇਹ ਕਿਤਾਬ ਕਵਿਤਾ ਦਾ ਅਨੁਮਾਨ ਸੀ। ਹਾਂਜੀ।
ਕੁਛ ਕੁਛ ਕਿਤਾਬਾਂ ਅਜਿਹੀਆਂ ਵੀ ਆ ਜਿਹੜੀਆਂ ਕਿ ਨਵੇਂ ਜਿਹੜੇ ਵਿਦਿਆਰਥੀ ਆ ਉਹਨਾਂ ਨੂੰ ਵੀ ਕਾਫੀ ਸਹਾਈ ਸਾਬਤ ਹੋ ਰਹੀਆਂ, ਉਹ ਕਿਹੜੀਆਂ ਕਿਹੜੀਆਂ?
ਉਹ ਨਹੀਂ, ਇਸ ਤਰ੍ਹਾਂ ਨਹੀਂ ਹੈਗੀ। ਮੇਰਾ ਐਕਚੁਅਲੀ ਮੇਰੀਆਂ ਜਿਹੜੀ ਵਿਚ- ਪੁਸਤਕਾਂ ਉਹ ਵਿਚਾਰਧਾਰਾ ਨਾਲ ਜੁੜੀਆਂ। ਮੈਂ ਉਸ ਵਿਚਾਰਧਾਰਾ ਤੋਂ ਜਿਹੜੀ ਮੈਨੂੰ ਨਹੀਂ ਚੰਗੀ ਲੱਗਦੀ ਜਾਂ ਜਿਹੜੀ ਮੇਰੇ ਸਮਾਜ ਨੂੰ ਨੁਕਸਾਨ ਪਹੁੰਚਾਉਂਦੀ ਆ, ਮੈਨੂੰ ਨੁਕਸਾਨ ਪਹੁੰਚਾਉਂਦੀ ਹੈ, ਹਿਊਮਨ ਨੂੰ ਨੁਕਸਾਨ ਪਹੁੰਚਾਉਂਦੀ ਹੈ, ਮੈਂ ਉਹਦੇ ਵਿਰੋਧ 'ਚ ਜਿਹੜੇ ਮੈਂ ਆਪਣੇ ਲੇਖ ਲਿਖਦਾ, ਉਹਦੇ ਵਿਰੋਧ 'ਚ ਮੈਂ ਉਹਦੇ ਬਾਰੇ ਮੈਂ ਚਰਚਾ ਕਰਦਾ, ਤਾਂ ਉਹਦੇ ਬਾਰੇ ਮੈਂ ਖੁੱਲ੍ਹ ਕੇ ਲਿਖਦਾ, ਉਹ ਨੰਗਾ ਲਿਖਦਾ, ਇਹ ਨਹੀਂ ਕੋਈ ਛੁਪ ਛੁਪਾ ਨਹੀਂ ਆ।
ਇੱਦਾਂ ਦਾ ਵੀ ਟਾਈਮ ਆਇਆ ਜੋ ਸੋਚ ਤੁਸੀਂ ਲਿਖਦੇ ਹੋ ਉਹ ਪੜ੍ਹ ਕੇ ਕਦੀ ਕਿਸੇ ਨੇ ਕਿਹਾ ਹੋਵੇ ਵੀ ਇੱਦਾਂ ਦਾ ਨਾ ਲਿਖੋ ਜਾਂ ਕੁਛ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹ ਹੁੰਦਾ ਰਿਹਾ। ਮੈਂ ਸਾਡੇ ਜਿਹੜੇ ਹਿੰਦੂਵਾਦੀ ਜਿਹੜੇ ਕੱਟੜ ਸੰਗਠਨ ਹੈ, ਉਹ ਕਾਫੀ ਧਮਕੀਆਂ ਵੀ ਸਾਨੂੰ ਮਿਲ ਰਹੀਆਂ। ਆਪਾਂ ਇੱਥੇ ਮੈਗਜ਼ੀਨ ਕੱਢਦੇ ਹਾਂ ਇੱਕ ਬਹੁਤ ਧਰਮ ਪ੍ਰਚਾਰਕ, ਉਹਦੇ ਵਿੱਚ ਜਿਹੜੀਆਂ ਮੇਰੀ ਰਚਨਾਵਾਂ ਹਰ ਮਹੀਨੇ ਛਪਦੀਆਂ, ਅਤੇ ਉਹਦੇ ਵਿੱਚ ਸਾਨੂੰ ਕਈ ਵਾਰੀ ਧਮਕੀ ਵੀ ਆਈਆਂ। ਮੇਰੇ ਕੋਲ ਲਾਲ ਸਿਆਹੀ ਨਾਲ ਲਿਖੇ ਖਤ ਵੀ ਪਏ ਆ ਮੇਰੀ ਡਾਇਰੀ ਦੇ ਵਿੱਚ, ਅਤੇ ਉਹਦੇ ਵਿੱਚ ਉਹਨੇ ਕਿਹਾ ਵੀ ਨਹੀਂ, ਤੁਸੀਂ ਇਸ ਤਰ੍ਹਾਂ ਕੰਮ ਨਹੀਂ ਕਰਨਾ। ਲੇਕਿਨ ਅਸੀਂ ਆਪਣੀ ਜ਼ਿੰਦਗੀ ਜਿਹੜੀ ਆ ਸਾਡਾ, ਅਸੀਂ ਇਸ ਇਹ ਸਮਝ ਕੇ ਚੱਲਦੇ ਹਾਂ ਵੀ ਇਸ ਧਰਤੀ 'ਤੇ ਰਹਿਣਾ ਜਾਂ ਨਹੀਂ ਰਹਿਣਾ ਇਹ ਕੁਦਰਤ ਕੋਲ ਆ, ਪਰ ਅਸੀਂ ਆਪਣਾ ਜਿਹੜਾ ਕੰਮ ਕਰਨਾ ਉਹ ਬਗੈਰ ਕਿਸੇ ਧਮਕੀ ਤੋਂ, ਬਗੈਰ ਕਿਸੇ ਦਬਾਅ ਤੋਂ ਉਹ ਕਰਦੇ ਰਹਿਣਾ।
ਸੋ ਇਹ ਸਨ ਦਵਾਰਕਾ ਭਾਰਤੀ ਜੀ। ਕਿੱਤਾ ਹੈ ਜੁੱਤੀਆਂ ਬਣਾਉਣ ਦਾ, ਪਰ ਕਰਮ ਕਰਦੇ ਨੇ ਕਿਤਾਬਾਂ ਨਾਲ ਲਿਖਦੇ ਨੇ। ਸਮੇਂ ਕੱਢ ਕੇ ਜ਼ਿਆਦਾ ਤੋਂ ਜ਼ਿਆਦਾ ਆਪਣੀ ਸੋਚ ਜਿਹੜੀ ਹੈ ਉਹ ਲਿਖ ਕੇ ਲੋਕਾਂ ਤੱਕ ਪਹੁੰਚਾਉਂਦੇ ਹਨ ਔਰ ਆਪਣੀ ਸੋਚ ਬਾਰੇ ਦੱਸਿਆ ਹੈ ਕਿ ਸੋਚ ਇਹ ਹੈ ਕਿ ਲੋਕਾਂ ਨੂੰ, ਬੰਦੇ ਨੂੰ ਬੰਦੇ ਦੇ ਨਾਲ ਮਿਲ ਕੇ ਜੀਣਾ ਚਾਹੀਦਾ ਹੈ, ਨਾ ਕਿ ਆਪਣੇ ਆਪਣੇ ਧਰਮ ਦੀਆਂ ਸੋਚਾਂ ਨੂੰ ਲੈ ਕੇ ਕੋਈ ਅੜਚਨਾਂ ਪੈਦਾ ਕਰਨੀਆਂ ਚਾਹੀਦੀਆਂ ਹਨ ਜਾਂ ਸਮਾਜ ਨੂੰ ਗੰਦਲਾ ਕਰ ਕਰਨ ਦੀ ਸੋਚ ਰੱਖਣੀ ਚਾਹੀਦੀ ਹੈ। ਜੇਕਰ ਇਨਸਾਨ ਦੇ ਨਾਲ ਇਨਸਾਨ ਮਿਲ ਕੇ ਰਹੇਗਾ ਤਾਂ ਪਿਆਰ ਵਧੇਗਾ। ਅਜਿਹੀ ਸੋਚ ਦੇ ਨਾਲ ਇਹ ਕੰਮ ਕਰਦੇ ਹਨ ਅਤੇ ਤੁਹਾਡੇ ਨਾਲ ਖਾਸ ਤੌਰ 'ਤੇ ਇਹਨਾਂ ਨੂੰ ਰੂਬਰੂ ਕਰਾਇਆ ਹੈ, ਇਹਨਾਂ ਦੀ ਸੋਚ ਨਾਲ ਰੂਬਰੂ ਕਰਾਇਆ ਹੈ ਅਤੇ ਆਸ ਕਰਦੇ ਹਾਂ ਕਿ ਜੇ ਇਹਨਾਂ ਦੀਆਂ ਲਿਖੀਆਂ ਕਿਤਾਬਾਂ ਜਿਹੜੀਆਂ ਹਨ, ਜਿਹੜਾ ਇਹਨਾਂ ਦਾ ਸੰਦੇਸ਼ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇਗਾ ਔਰ ਉਹ ਆਪਣੀ ਜ਼ਿੰਦਗੀ ਦੇ ਵਿੱਚ ਇਨਸਾਨ ਨਾਲ ਇਨਸਾਨ ਇਨਸਾਨ ਦੇ ਨਾਲ ਜੁੜ ਕੇ, ਇਨਸਾਨ ਦੇ ਨਾਲ ਪਿਆਰ ਕਰਕੇ ਅੱਗੇ ਵਧਣਗੇ। ਕੈਮਰਾ ਪਰਸਨ ਕੁਲਦੀਪ ਕੱਕੜ ਦੇ ਨਾਲ ਯੋਗੇਸ਼ ਕੁਮਾਰ, PTC News, Hoshiarpur.